ਔਰ ਦੇ ਪ੍ਰਾਚੀਨ ਸ਼ਿਵ ਮੰਦਰ ਦੇ ਵਿੱਚ ਮਹਾ ਸ਼ਿਵ ਰਾਤਰੀ ਦੇ ਮੌਕੇ ਲੱਗੀਆਂ ਭਾਰੀ ਰੌਣਕਾਂ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਰਵਨੀਤ ਤੇ ਤੁਸੀਂ ਦੇਖ ਰਹੇ ਹੋ ਡੀਡੀਸੀ ਔਨਲਾਈਨ ਦੱਸਦੇ ਹਾਂ ਕਿ ਗੁਰਦਾਸਪੁਰ ਦੇ ਕਲਾਨੌਰ ਦੇ ਇਤਿਹਾਸਿਕ ਸ਼ਿਵ ਮੰਦਰ ਦੇ ਵਿੱਚ ਮਹਾ ਸ਼ਿਵ ਰਾਤਰੀ ਦੇ ਮੌਕੇ ਭਾਰੀ ਰੌਣਕਾਂ ਲੱਗੀਆਂ ਮੌਕੇ ਦੀਆਂ ਤਸਵੀਰਾਂ ਤੁਹਾਡਾ ਸਾਂਝੀ ਕਰ ਰਹੇ ਹਾਂ ਚਾਰੇ ਦੇ ਅੰਦਰ ਦਿਖਾਣੇ ਤੁਹਾਨੂੰ ਤਸਵੀਰਾਂ ਤੇ ਗੱਲਬਾਤ ਕਰਦੇ ਆ ਪੁਲਿਸ ਪ੍ਰਸ਼ਾਸਨ ਦੇ ਨਾਂ ਆਹ ਸਰ ਮਹਾਸ਼ਿਵਰਾਤਰੀ ਨੂੰ ਕਿਵੇਂ ਦੇਖ ਰਹੇ ਮੇਲਾ ਦੇਖੋ ਜੀ ਕਾਫੀ ਕਲਾਨੋਵ ਦਾ ਜਿਹੜਾ ਹੈਗਾ ਮਹਾਸ਼ਿਵਰਾਤਰੀ ਦਾ ਮੇਲਾ ਕਾਫੀ ਫੇਮਸ ਹੈਗਾ ਕਾਫੀ ਪ੍ਰੋਸਿੰਟ ਮੰਡੀ ਹੈਗਾ ਤੋਂ ਇਹਨੂੰ ਦੇਖਦੇ ਹੋਏ ਇੱਥੇ ਜਿਹੜੇ ਸ਼ਰਧਾਲੂ ਆਏ ਹੈਗੇ ਉਹਨੂੰ ਦੇਖਦੇ ਵੇਸੀ ਮੁਕਤਵਰੰਦ ਕੀਤੇ ਹੈਗੇ ਅਸੀਂ ਸਿਕਿਉਰਿਟੀ ਦਾ ਜਿਹੜਾ ਅਰੇਂਜਮੈਂਟ ਹੈ ਉਹ ਚੈੱਕ ਕਰਨ ਨੂੰ ਆਏ ਸੀਗੇ ਸਾਡੇ ਨਾਲ ਐਸਪੀ ਹਰ ਕੁਆਟਰ ਸਾਹਿਬ ਇਹ ਡੀਐਸਪੀ ਕਲਾਨੌਰ ਸਾਹਿਬ ਡੀਐਸਪੀ ਏਐਸਪੀ ਦਿਨਾਨਗਰ ਸਾਹਿਬ ਤੋਂ ਸਾਡੀ ਇੱਥੇ ਵਕਫ-ਵਕਫ ਅਸੀਂ ਜਿਹੜਾ ਹੈਗਾ ਥਾਵਾਂ ਤੇ ਅਸੀਂ ਚੈਕਿੰਗ ਕੀਤੀ ਹੈਗੀ ਐਂਡ ਅਸੀਂ ਵੀ ਸਾਡੀ ਜਿਹੜੀ ਡਿਵੈਲਪਮੈਂਟ ਹੈਗੀ ਉਹ ਦੋਸਤ ਹੈਗੀ ਐਂਡ ਇਸ ਤੋਂ ਬਾਅਦ ਵੀ ਅਸੀਂ ਜਿਹੜਾ ਬਾਰਡਰ ਏਰੀਆ ਤੇ ਜਿਹੜਾ ਹੈਗਾ ਜਿਹੜਾ ਵਿਜੀਟ ਹੈ ਉਹ ਵੀ ਅਸੀਂ ਜਿਹੜੇ ਵਕਫ-ਵਕਫ ਥਾਵਾਂ ਤੇ ਅਸੀਂ ਕਰਦੇ ਹੈਗੇ ਸਾਡੇ ਤੁਹਾਡੇ ਵਾਸੀ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਭਈ ਕਿ ਅਗਰ ਕਿਸੇ ਦੇ ਨਾਲ ਵੀ ਕਿਸੇ ਵੀ ਤਰੀਕੇ ਨਾਲ ਕੋਈ ਇਸ਼ੂ ਹੈਗਾ ਜਾਂ ਉਹਨਾਂ ਨੂੰ ਕੋਈ ਵੀ ਸਮੱਸਿਆ ਆਉਂਦੀ ਹੈਗੀ ਤਾਂ ਉਹ ਮੇਰੇ ਨਾਲ ਡਾਇਰੈਕਟ رابطہ ਰੱਖ ਸਕਦੇ ਹੈਗੇ ਮੇਰੇ ਆਫਿਸ ਨੂੰ ਮੈਨੂੰ ਆ ਕੇ ਮਿਲ ਸਕਦੇ ਹੈਗੇ ਬਾਕੀ ਅਸੀਂ ਵੀ ਜਿੰਨਾ ਪੋਸੀਬਲ ਹੋਏਗਾ ਅਸੀਂ ਜੀ ਬੈਸਟ ਅਫਰਟ ਕਰਕੇ ਗੁਰਦਾਸਪੁਰ ਲਈ ਅਸੀਂ ਬੈਸਟ ਤੋਂ ਬੈਸਟ ਚੈੱਕ ਕਰਾਂਗੇ